ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਜਿਹੜੀ ਅੱਜ ਇਹ ਐਂਬੂਲੈਂਸ ਦੀ ਚੈਕਿੰਗ ਕੀਤੀ ਜਾ ਰਹੀ ਹੈ, ਇਹਦੇ ਬਾਰੇ ਦੱਸ ਦਿਓ।
ਇਹ ਅਸੀਂ ਰੂਟੀਨ 'ਚ ਇਹ ਚੈਕਿੰਗ ਕਰਦੇ ਹਾਂ ਐਂਬੂਲੈਂਸ ਦੀ, ਜੋ ਕਾਗਜ਼ ਇਹਨਾਂ ਨੂੰ ਜ਼ਰੂਰੀ ਹੈ, ਜਿਵੇਂ ਆਰਸੀ ਜਾਂ ਹੋਰ ਮਤਲਬ ਇਹਨਾਂ ਦੇ ਕਾਗਜ਼ ਜ਼ਰੂਰੀ ਆ, ਉਹ ਅਸੀਂ ਚੈੱਕ ਕਰ ਰਹੇ ਹਾਂ। ਈ ਮਸ਼ੀਨ ਨਾਲ ਚੈੱਕ ਕਰ ਰਹੇ ਹਾਂ। ਜੋ ਵੀ ਇਹਨਾਂ ਦੇ ਡਾਕੂਮੈਂਟ ਘੱਟ ਆ, ਉਸ ਮੁਤਾਬਕ ਅਸੀਂ ਕਾਰਵਾਈ ਕਰਦੇ
ਤੇ ਅੱਜ ਕਿਸ ਤਰ੍ਹਾਂ ਦੀ ਜਿਹੜੀ ਹੈਗੀ ਹੈ, ਜਿਸ ਤਰ੍ਹਾਂ ਹੁਣ ਇਹਨਾਂ ਵਿੱਚ ਬਹੁਤ ਦੇਖਿਆ ਵੀ ਅਹ, ਵਿੱਚ ਨੰਬਰ ਹੋਰ ਹੈ ਤੇ ਗੱਡੀ ਹੋਰ ਹੈ, ਇਸ ਤਰ੍ਹਾਂ ਦਾ ਵੀ ਮਾਮਲਾ ਆ ਰਿਹਾ ਸਾਹਮਣੇ।
ਹਾਂ। ਉਹ ਇਹ ਇਹ ਆਨਲਾਈਨ ਹੈ, ਅਸਾਂ ਇਹ ਚੈੱਕ ਹੋ ਜਾਂਦਾ ਵੀ ਜਿਹੜਾ ਕੋਈ ਵਹੀਕਲ ਆ ਕਿ ਉਹਦੇ ਕਾਗਜ਼ ਦਰੁਸਤ ਆ ਜਾਂ ਮਤਲਬ ਕੋਈ ਹੋਰ ਨੰਬਰ ਤਾਂ ਨਹੀਂ ਹੈ। ਉਸ ਦੇ ਮੁਤਾਬਕ ਅਸੀਂ ਅ, ਕਾਰਵਾਈ ਕਰਕੇ ਚਲਾਨ ਕਰਾਂਗੇ।
ਔਰ ਇਹ ਲਗਾਤਾਰ ਜਾਰੀ ਰਹੇਗੀ?
ਟਾਈਮ ਟੂ ਟਾਈਮ ਇਹ ਜਾਰੀ ਰਹੂਗੀ।
ਪ੍ਰੋਪਰ ਮਰੀਜ਼ ਚੱਕਣਾ ਠੀਕ ਹੈ, ਮਰੀਜ਼ ਨੂੰ ਆਪਾਂ ਫਸਟ ਏਡ ਜਾਂ ਅੰਦਰ
ਆਪਦੀ ਆਪਦੀ ਗੱਡੀ ਕੋਲ ਖੜੋ। ਹਾਂ, ਕਾਕਾ ਤੁਹਾਡੇ ਕੋਲ ਜਾ। ਤੁਹਾਡੀ ਹੈ ਜੀ, ਤੁਹਾਡੀ ਗੱਡੀ ਕਿਹੜੀ ਹੈ? ਚਲੋ ਜਾਓ। ਸਾਰੇ ਖੜੇ ਬਾਹਰ।
ਔਰ ਸ਼ਹਿਰ ਦੇ ਵਿੱਚ ਹੂਟਰ ਮਾਰ ਕੇ ਜਾਂਦੀਆਂ ਨੇ, ਤਾਂ ਜਿਸ ਕਰਕੇ ਸਾਨੂੰ ਇਹ ਸਾਰੀ ਜਾਣਕਾਰੀ ਅਫਸਰ ਸਾਹਿਬਾਨ ਦੇਣਗੇ ਕਿ ਕੀ ਕਾਰਨ ਕੀ ਹੈ।